ਮੁਕੇਰੀਆਂ ਹਲਕਾ ਗੇਰਾ ਦੇ ਪਿੰਡ ਵਿੱਚ ਉਸ ਵੇਲੇ ਭਾਰੀ ਰੋਸ ਦੇਖਣ ਨੂੰ ਮਿਲਿਆ, ਜਦੋਂ ਪਿੰਡ ਦੇ ਨੌਜਵਾਨਾਂ ਨੂੰ ਹਰ ਸਾਲ ਹੋਣ ਵਾਲੇ ਕਬੱਡੀ ਟੂਰਨਾਮੈਂਟ ਲਈ ਗਰਾਊਂਡ ਹੀ ਨਹੀਂ ਮਿਲਿਆ। ਪਿੰਡ ਦੇ ਬਾਬਾ ਕਰਮ ਸਿੰਘ ਯੂਥ ਕਲੱਬ ਵੱਲੋਂ ਹਰ ਸਾਲ ਬੜੇ ਪੱਧਰ ਤੇ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਜਿਸ ਦੇ ਚਰਚੇ ਸਿਰਫ ਪੰਜਾਬ ਹੀ ਨਹੀਂ ਸਗੋਂ ਵਿਦੇਸ਼ਾਂ ਤੱਕ ਵੀ ਹਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਐਨਾ ਵੱਡਾ ਖੇਡ ਮੇਲਾ ਹਰ ਵਾਰ ਕਿਰਾਏ ਦੀ ਜਗ੍ਹਾ ਲੈ ਕੇ ਕਰਵਾਇਆ ਜਾਂਦਾ ਹੈ। ਇਸ ਵਾਰ ਯੂਥ ਕਲੱਬ ਵੱਲੋਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਪੰਚਾਇਤੀ ਜਗ੍ਹਾ ਵਿੱਚੋਂ ਪੰਜ ਤੋਂ ਦਸ ਕਨਾਲ ਜਗ੍ਹਾ ਗਰਾਊਂਡ ਲਈ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇ, ਪਰ ਮੌਕੇ ਤੇ ਪਤਾ ਲੱਗਿਆ ਕਿ ਸਰਕਾਰੀ ਜ਼ਮੀਨ 'ਚ ਕਣਕ ਬੀਜੀ ਹੋਈ ਹੈ, ਕਈ ਥਾਵਾਂ ਤੇ ਮੋਟੀਆਂ ਲੱਗੀਆਂ ਹੋਈਆਂ ਹਨ ਤੇ ਪਾਣੀ ਵਾਲੀਆਂ ਪਾਈਪਾਂ ਵੀ ਪਾਈਆਂ ਗਈਆਂ ਹਨ। ਨੌਜਵਾਨਾਂ ਦਾ ਕਹਿਣਾ ਹੈ ਕਿ ਜਿੱਥੇ ਅੱਜ ਪੰਜਾਬ ਦਾ ਨੌਜਵਾਨ ਗਲਤ ਨਸ਼ਿਆਂ ਵੱਲ ਜਾ ਰਿਹਾ ਹੈ, ਉੱਥੇ ਇਸ ਪਿੰਡ ਦੇ ਨੌਜਵਾਨ ਖੇਡਾਂ ਰਾਹੀਂ ਸਿਹਤਮੰਦ ਸਮਾਜ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਹਿਯੋਗ ਨਹੀਂ ਮਿਲ ਰਿਹਾ। ਨੌਜਵਾਨਾਂ ਨੇ ਦੋਸ਼ ਲਗਾਇਆ ਕਿ ਨਿਸ਼ਾਨਦੇਹੀ ਲਈ ਗਰਦਾਵਾਰ ਨੂੰ ਕਿਹਾ ਪਰ ਨਹੀਂ ਆਇਆ, ਪਟਵਾਰੀ ਕੁਝ ਸਮੇਂ ਲਈ ਆਇਆ ਪਰ ਉਹ ਵੀ ਚਲਾ ਗਿਆ, ਡਰੋਨ ਮੰਗਾਇਆ ਗਿਆ ਪਰ ਨਿਸ਼ਾਨਦੇਹੀ ਨਹੀਂ ਹੋ ਸਕੀ। ਨੌਜਵਾਨਾਂ ਦਾ ਕਹਿਣਾ ਹੈ ਕਿ ਸਰਕਾਰੀ ਜ਼ਮੀਨ ਤੇ ਦੋ ਢਾਈ ਕਿੱਲੇ ਕਬਜ਼ਾ ਹੋਇਆ ਪਿਆ ਹੈ, ਪਰ ਉਸ ਤੇ ਕੋਈ ਕਾਰਵਾਈ ਨਹੀਂ, ਉਲਟਾ ਜਿਹੜੇ ਨੌਜਵਾਨ ਖੇਡਾਂ ਵੱਲ ਹਨ ਉਹਨਾਂ ਨੂੰ ਹੀ ਨਿਰਾਸ਼ ਕੀਤਾ ਜਾ ਰਿਹਾ ਹੈ। ਪਿੰਡ ਦੇ ਨੌਜਵਾਨਾਂ ਨੇ ਸਾਫ਼ ਐਲਾਨ ਕੀਤਾ ਹੈ ਕਿ ਉਨੱਤੀ ਤਰੀਕ ਤੋਂ ਪਹਿਲਾਂ ਨਿਸ਼ਾਨਦੇਹੀ ਕਰਵਾਈ ਜਾਵੇ, ਨਹੀਂ ਤਾਂ ਸਰਪੰਚ ਸਾਹਿਬ ਅਤੇ ਜਥੇਦਾਰ ਕਿਰਪਾਲ ਸਿੰਘ ਗੇਰਾ ਜੀ, All India Chairman Guru Nanak Society, ਜੋ ਵੀ ਅਗਲਾ ਫੈਸਲਾ ਲੈਣਗੇ ਉਸ ਤੇ ਪੂਰਾ ਅਮਲ ਕੀਤਾ ਜਾਵੇਗਾ। ਉਥੇ ਹੀ ਜਦੋਂ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਦੇ ਹਲਕਾ incharge G S Multani ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਇਸ ਮਾਮਲੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਸੀ, ਇਹ ਜਾਣਕਾਰੀ ਮੈਨੂੰ ਅੱਜ ਤੁਹਾਡੇ ਕੋਲੋਂ ਮਿਲੀ ਹੈ।
ਮੈਂ ਕਿਰਪਾਲ ਸਿੰਘ ਗੇਰਾ ਜੀ, ਮੁੱਖ ਸੇਵਾਦਾਰ, ਗੁਰੂ ਨਾਨਕ ਸੇਵਾ society all India. ਅੱਜ ਸਾਡੀ ਇੱਥੇ ਨਿਸ਼ਾਨਦੇਹੀ ਹੋ ਰਹੀ ਜੀ, ਪਿੰਡ ਦੀ ਪੰਚਾਇਤ ਦੀ ਜ਼ਮੀਨ ਹੈ ਇੱਥੇ ਦੋ। ਸਾਡੇ ਮੁੰਡੇ ਪਿੰਡ ਦੇ ਬਹੁਤ ਵਧੀਆ ਇੱਥੇ ਬਾਬਾ ਕਰਮ ਸਿੰਘ ਯੂਥ ਕਲੱਬ ਬਣਿਆ ਹੋਇਆ, ਉਹ ਹਰ ਸਾਲ ਟੂਰਨਾਮੈਂਟ ਕਰਾਉਂਦੇ ਆ ਵੀਹ ਪੱਚੀ ਸਾਲ ਤੋਂ।
ਹੁਣ ਸਵਾਲ ਇਹ ਹੈ ਕਿ ਕੀ ਸਰਕਾਰ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੋਤਸਾਹਿਤ ਕਰੇਗੀ ਜਾਂ ਫਿਰ ਨਸ਼ਿਆਂ ਦੇ ਘੇਰੇ 'ਚ ਧੱਕਿਆ ਜਾਵੇਗਾ?
ਸਾਡੇ ਕੋਲ ਆਪਣੀ ਜ਼ਮੀਨ ਨਾ ਹੋਣ ਕਰਕੇ ਸਾਨੂੰ ਲੋਕਾਂ ਦੀ ਮਿੰਨਤਾਂ ਕਰਨੀਆਂ ਪੈਂਦੀਆਂ ਵੀ ਅਸੀਂ ਟੂਰਨਾਮੈਂਟ ਕਰਾਉਣ, ਸਾਨੂੰ ਜ਼ਮੀਨ ਦਿਓ ਲਾ ਲਿਆ। ਸੋ ਇਸ ਪੰਚਾਇਤ ਨੇ ਨਾਇਬ ਸਾਹਿਬ ਨਾਲ ਉੱਪਰ ਵੀਡੀਓ ਨਾਲ ਗੱਲ ਕਰਕੇ ਮਤਾ ਪਵਾ ਕੇ ਨਿਸ਼ਾਨਦੇਹੀ ਮੁਕੱਰਰ ਕਰਾਈ ਸੀ। ਅੱਜ ਦੀ ਡੇਟ ਮਿਲੀ ਸੀਗੀ। ਉਹਦੇ ਵਿੱਚ ਪਟਵਾਰੀ ਸਾਹਿਬ ਵੀ ਹੋ ਕੇ ਗਏ ਨੇ, ਨਾਇਬ ਸਾਹਿਬ ਨੇ ਸਾਰੇ ਆਰਡਰ ਕੀਤੇ ਹੋਏ ਨਿਸ਼ਾਨਦੇਹੀ ਇੱਥੋਂ ਗੇਰੇ ਦੀ ਕਰੋ ਜਾ ਕੇ ਪੰਚਾਇਤ ਦੀ ਜ਼ਮੀਨ ਦੀ। ਉਹਦੇ ਵਿੱਚ ਪੰਚਾਇਤ ਵੀ ਇੱਥੇ ਮੌਜੂਦ ਆ, ਸਾਰਾ ਪਿੰਡ ਵੀ ਇੱਥੇ ਮੌਜੂਦ ਹੈ। ਪੋਲੀਟੀਕਲੀ ਦਬਾਅ ਪਿਆ ਉੱਪਰੋਂ ਆਮ ਪਾਰਟੀ ਦੇ ਲੀਡਰਾਂ ਦਾ ਵੀ ਨਿਸ਼ਾਨਦੇਹੀ ਨਹੀਂ ਕਰਨੀ। ਅੱਜ ਇੱਥੇ ਆਪਾਂ ਖੜੇ ਆ, ਇਹ ਕਮ ਸੇ ਕਮ ਚਾਰ ਪੰਜ ਕਨਾਲ ਜ਼ਮੀਨ ਇਹ ਜਿਹੜੇ ਲੋਕਾਂ ਨੇ ਕਣਕ ਬੀਜੀ ਹੈ ਉਹਨਾਂ ਦੇ ਕਬਜ਼ੇ ਥੱਲੇ ਹੈ, ਪਰ ਇਹਨੂੰ ਕਬਰਾਂ ਹੈਗੀਆਂ, ਦੋ ਢਾਈ ਕਿੱਲੇ ਜ਼ਮੀਨ ਬਣਦੀ ਪੰਚਾਇਤ ਦੀ ਇੱਥੇ। ਇਹ ਲਵਾਰਸ ਹੋਣ ਕਰਕੇ ਲੋਕਾਂ ਨੇ ਜਿਹਨੂੰ ਦੇਖਿਆ ਪਿੰਡ ਦੇ ਲੋਕ ਪੁੱਟ ਕੇ ਲੈ ਜਾਂਦੇ ਸੀ, ਇਹਨਾਂ ਉੱਚੀ ਜ਼ਮੀਨ ਆਪਣੇ ਕਬਜ਼ੇ ਥੱਲੇ ਲੱਲੀ। ਇਹ ਉਦੋਂ ਦੀ ਵੀਹ ਪੱਚੀ ਸਾਲ ਤੋਂ ਪੰਜਾਹ ਸਾਲ ਤੋਂ ਇਹੋ ਹੀ ਇਹ ਫਸਲ ਦੀ ਮਤਲਬ ਆਮਦਨ ਕੱਢ ਰਹੇ ਲੈ ਰਹੇ ਹੈ। ਤੋਂ ਮੈਂ ਨਾਇਬ ਸਾਹਿਬ ਨੂੰ, ਬੀਬੀ ਮਨਜੀਤ ਕੌਰ ਹੈ ਇੱਥੇ, ਮਨਜੋਤ ਕੌਰ।
ਤੇ ਸਰਦਾਰ ਲਖਵਿੰਦਰ ਸਿੰਘ ਹੈਗੇ ਤਹਿਸੀਲਦਾਰ ਜੀ, ਸਾਡੀ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਰਹੀ ਹੈ। ਆ ਗਿਆ ਪਟਵਾਰੀ ਜੀ, ਇੱਕ ਸੌਰਵ ਗੁਰ- ਗੁਰਦਾਵਰ ਹੈਗਾ, ਉਹਨੇ ਸੁੱਚ ਬੰਦ ਕਰ ਲਿਆ। ਪਟਵਾਰੀ ਸਾਹਿਬ ਨੇ ਆਪਣੇ ਫੀਡ ਕਰ ਲਿਆ ਜੋ ਵੀ ਕੰਮ ਕਰਨਾ ਸੀਗਾ, ਬਿਲਕੁਲ ਨਿਸ਼ਾਨਦੇਹੀ ਦੇਣ ਦੀ ਤਿਆਰੀ ਸੀਗੀ। ਉਹ ਕਹਿੰਦਾ ਵੀ ਅਸੀਂ ਡਰੋਨ ਵਾਲੇ ਮੰਗਾਏ ਪੰਦਰਾਂ ਹਜ਼ਾਰ ਤੇ, ਉਹ ਵੀ ਅਸੀਂ ਹੁਣੇ ਗਏ ਆ। ਹੁਣ ਅਸੀਂ ਚਾਹੁੰਦੇ ਵੀ ਜੇ ਅਸੀਂ ਕਹਿੰਦੇ ਵੀ ਸਰਕਾਰ ਕਹਿੰਦੀ ਜੀ ਪਿੰਡ ਦੀਆਂ ਜ਼ਮੀਨਾਂ ਜਿਹੜੇ ਛੱਪੜ ਮੱਲੇ ਲੋਕਾਂ ਨੇ ਕਬਜ਼ੇ ਕੀਤੇ ਹੁਣ ਛਡਾਓ, ਤਾਂ ਜੇ ਇਹ ਜ਼ਮੀਨ ਜਿਹੜੀ ਚਾਰ ਪੰਜ ਕਿੱਲੇ ਲੋਕਾਂ ਨੇ ਮੱਲੀ ਹੈ, ਜੇ ਅੱਜ ਪੰਚਾਇਤ ਨਿਸ਼ਾਨਦੇਹੀ ਲੈਣੀ ਚਾਹੁੰਦੀ ਸੀ ਤੇ ਸਰਕਾਰ ਨੂੰ ਨਿਸ਼ਾਨਦੇਹੀ ਹੋਣ ਦੇਣੀ ਚਾਹੀਦੀ ਸੀ। ਮੈਂ ਡੀਸੀ ਸਾਹਿਬ ਨੂੰ ਫੋਨ ਤੇ ਗੱਲ ਹੋਈ ਹੈ ਮੇਰੀ, ਉਹਨਾਂ ਸਾਨੂੰ ਟਾਈਮ ਦਿੱਤਾ ਵਾ। ਅਸੀਂ ਜਿੱਥੋਂ ਤੱਕ ਵੀ ਜਾ ਸਕੇ ਅਸੀਂ ਜਾਵਾਂਗੇ ਔਰ ਇਹ ਪਿੰਡ ਦੀ ਨਿਸ਼ਾਨਦੇਹੀ ਜ਼ਮੀਨ ਦੀ ਕਰਾ ਕੇ ਪੰਚਾਇਤ ਦੇ ਕਬਜ਼ੇ ਹੇਠ ਦਵਾਂਗੇ, ਜਿੱਥੇ ਆਪਾਂ ਸਟੇਡੀਅਮ ਬਣਾਵਾਂਗੇ ਤਾਂ ਕਿ ਲੋਕ ਸਾਡੇ ਬੱਚੇ।
ਅੱਗੇ ਅੱਗੇ ਕਿਹੜੀ ਜਗ੍ਹਾ ਹੈਗੀ?
ਅੱਗੇ ਸਾਰੀ ਜਗ੍ਹਾ ਜੀ ਆ, ਆਹ ਸਾਰੀ ਪੰਚਾਇਤ ਦੀ ਜ਼ਮੀਨ ਆ, ਪਰੇ ਨੂੰ ਉਹ ਅੰਬ ਤੱਕ ਪਰੇ ਤੱਕ ਦੋ ਢਾਈ ਕਿੱਲੇ ਜ਼ਮੀਨ ਹੈ ਜੀ ਸਾਰੀ ਇਹ। ਆਪਾਂ ਤੈਨੂੰ ਦੋ ਚਾਰ ਦਿਨ 'ਚ ਹੀ ਗਰਾਊਂਡ ਬਣਾ ਕੇ ਵਧੀਆ ਕਰ ਦੇਣਾ ਕੰਮ। ਆਹ ਸਰਪੰਚ ਸਾਹਿਬ ਨਾਲ ਹੈ ਖੜੇ, ਇਹਨਾਂ ਨੂੰ ਪੁੱਛੋ ਵੀ ਕੀ ਮਸਲਾ, ਕੀ ਗੱਲ ਹੋਈ ਹੈ।
ਹਾਂਜੀ।
ਗੁਰਦੀਪ ਸਿੰਘ ਜੀ, ਸਰਪੰਚ ਗੇਰਾ। ਹਾਂਜੀ।
ਵੈਸੇ ਜਿਹੜਾ ਆਹ ਜ਼ਮੀਨ ਦਾ ਰੌਲਾ ਹੈਗਾ, ਇੱਕ ਟੂਰਨਾਮੈਂਟ ਵਾਸਤੇ ਵਧੀਆ, ਟੂਰਨਾਮੈਂਟ ਵਾਸਤੇ ਵਧੀਆ ਹੈਗਾ ਕਿ ਲੋਕਾਂ ਦੇ ਬੱਚਿਆਂ ਵਾਸਤੇ ਭਲਾਈ ਵਾਸਤੇ, ਨਸ਼ਾ ਨੁਸ਼ਾ ਨਾ ਜਾਣ ਤੋਂ, ਇਸ ਵਾਰ ਤੁਸੀਂ ਬੜਾ ਉਪਰਾਲਾ ਕਰਦੇ ਪਏ ਹੋ। ਹੁਣ ਔਕੜਾਂ ਕੀ ਆ ਰਹੀਆਂ ਤੁਹਾਨੂੰ ਇੱਥੇ?
ਸਰ, ਔਕੜ ਕੋਈ ਨਹੀਂ, ਸਾਡੀ ਇੱਕ ਬਦਕਿਸਮਤੀ ਹੈ ਵੀ ਸਾਡੇ ਪਿੰਡ ਦੀ ਜਿੰਨੀ ਵੀ ਵੀਹ ਬਾਈ ਕਿੱਲੇ ਜ਼ਮੀਨ ਹੈ, ਉਹ ਪਿੰਡ ਤੋਂ ਦੋ ਢਾਈ ਕਿਲੋਮੀਟਰ ਦੂਰ ਪੈਂਦੀ ਹੈ। ਉੱਥੇ ਸਾਡੇ ਪਿੰਡ ਨੂੰ ਬੱਚਿਆਂ ਦੇ ਖੇਡਣ ਵਾਸਤੇ ਸਟੇਡੀਅਮ ਬ- ਬਣਾਉਣ ਵਾਸਤੇ ਸਾਨੂੰ ਬੜੀ ਦਿੱਕਤ ਆ ਰਹੀ ਹੈ। ਸਾਡੇ ਪਿੰਡ ਦੇ ਵਿੱਚ ਪੰਚਾਇਤ ਦੀ ਜ਼ਮੀਨ ਕੋਈ ਵੀ ਹੈ ਨਹੀਂ ਜਿੱਥੇ ਆਪਾਂ ਗਰਾਊਂਡ ਬਣਾ ਸਕੀਏ, ਤੇ ਨਾ ਹੀ ਸਾਡੇ ਸਕੂਲ 'ਚ ਇੱਦਾਂ ਦੀ ਗਰਾਊਂਡ ਹੈ ਵੀ ਜਿੱਥੇ ਸਾਡੇ ਬੱਚੇ ਖੇਡ ਸਕਣ। ਪਹਿਲਾਂ ਸਾਡੇ ਕਬੱਡੀਆਂ ਛੋਟੀਆਂ ਹੁੰਦੀਆਂ ਸੀ, ਅਸੀਂ ਸਕੂਲ ਵਿੱਚ ਕਰਾ ਲੈਂਦੇ ਰਹੇ ਹਾਂ। ਮੁੜ ਕੇ ਸਾਡੇ ਬ੍ਰਹਮ ਗਿਆਨੀ ਹੋਏ ਸੰਤ ਬਾਬਾ ਕਰਮ ਸਿੰਘ ਜੀ, ਯੂਥ ਕਲੱਬ ਉਹਨਾਂ ਦੇ ਨਾਂ ਦਾ ਬਣਿਆ ਹੈ, ਤੇ ਉਹਨਾਂ ਮਹਾਂਪੁਰਸ਼ਾਂ ਦੀ ਦੇ ਨਾਂ ਤੇ ਜਿਹੜੀ ਇਹ ਕਲੱਬ ਚੱਲਦੀ ਹੈ, ਤੇ ਸਾਨੂੰ ਕਿੰਨੇ ਸਾਲ ਹੋ ਗਏ ਹੈ। ਅਸੀਂ ਕਦੀ ਕਿਸੇ ਕੋਲੋਂ ਮਿੰਨਤਾਂ ਕਰਕੇ ਟੂਰਨਾਮੈਂਟ ਕਰਾਈ ਤੇ ਜਗ੍ਹਾ ਲੈ ਕੇ, ਕਦੀ ਕਿਸੇ ਕੋਲੋਂ, ਔਰ ਜਿਹੜੇ ਬੰਦੇ ਜਗ੍ਹਾ ਦਿੰਦੇ ਆ ਉਹ ਵੀ ਸਮੇਂ ਤੇ ਆ ਕੇ ਜਿੰਨੇ ਵੀ ਸਾਡੇ ਖਿਡਾਰੀ ਹੈਗੇ ਆ, ਨੌਜਵਾਨ ਸਭਾ ਦੇ ਮੈਂਬਰ ਹੈ, ਉਹਨਾਂ ਦੀਆਂ ਮਿੰਨਤਾਂ ਤਰਲੇ ਕਰਾ ਕੇ, ਲੇਲੜੀਆਂ ਕਢਾ ਕੇ ਤੇ ਫੇਰ ਕਈ ਵਾਰ ਕਹਿੰਦੇ ਵੀ ਜਗ੍ਹਾ ਦੇ ਦਿਆਂਗੇ। ਉਹਦੇ ਵਿੱਚ ਰਾਜਨੀਤੀ ਵੀ ਵਰਤੀ ਜਾਂਦੀ ਹੈ। ਸਾਨੂੰ ਇਹ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਇੱਥੇ ਜਿੱਥੇ ਆਪਾਂ ਖੜੇ ਹਾਂ, ਇਹ ਪਿੰਡ ਦੀ ਘੱਟੋ ਘੱਟ ਵਿੱਚੇ ਕਬਰਾਂ ਪਾ ਕੇ ਲਗਭਗ ਕੋਈ ਦੋ ਕਿੱਲੇ ਜ਼ਮੀਨ ਹੈ ਜੀ। ਅਸੀਂ ਸਾਰੀ ਪੰਚਾਇਤ ਨੇ ਪਿੰਡ ਵਾਲੇ ਸਾਰੇ ਇਕੱਠੇ ਕੀਤੇ ਵੀ ਸਾਡੇ ਕੋਲ ਹੋਰ ਪਿੰਡ ਵਿੱਚ ਹੋਰ ਕੋਈ ਜਗ੍ਹਾ ਹੈ ਨਹੀਂ ਗੀ ਜਿੱਥੇ ਆਪਾਂ ਟੂਰਨਾਮੈਂਟ ਕਰਾ ਸਕੀਏ। ਇਹ ਜਿਹੜੀ ਜਗ੍ਹਾ ਸਾਡੀ ਇਹ ਵਿਹਲੀ ਪਈ ਹੈ, ਆਪਾਂ ਸਾਰੇ ਰਲ ਮਿਲ ਕੇ ਇਹਦੀ ਨਿਸ਼ਾਨਦੇਹੀ ਕਰਾ ਕੇ ਤੇ ਐਤਕੀ ਜਿਹੜੇ ਟੂਰਨਾਮੈਂਟ ਹੈ ਉਨੱਤੀ ਤੀਹ ਤਰੀਕ ਨੂੰ ਹੋਣੇ ਆ, ਅਸੀਂ ਇਸੇ ਜਗ੍ਹਾ ਤੇ ਕਰਾਉਣੇ ਆ।
ਅਸੀਂ ਬੜੇ ਦਿਨ ਹੋਏ ਸਾਨੂੰ ਚੱਲਿਆਂ ਨੂੰ, ਮਤੇ ਪਾਏ ਪੰਚਾਇਤ ਵਿੱਚ, ਬੀਡੀਓ ਦਫ਼ਤਰ ਨੂੰ ਆਪਾਂ ਐਪਲੀਕੇਸ਼ਨ ਫਾਰਵਰਡ ਕਰਾਈ, ਤਸ ਨਾਇਬ ਤਹਿਸੀਲਦਾਰ ਤਲਵਾੜੇ ਦਿੱਤੀ, ਨਾਇਬ ਤਹਿਸੀਲਦਾਰ ਤੋਂ ਫਿਰ ਮਾਰਕ ਕਰਾ ਕੇ ਓਕੇ ਕਰਾ ਕੇ ਬੀਡੀਓ ਦਫ਼ਤਰ ਲੈ ਕੇ ਗਏ। ਬੀਡੀਓ ਦਫ਼ਤਰ ਦੀ ਵੀ ਉੱਥੇ ਮੁੜ ਕੇ ਡਾਇਰੀ ਨੰਬਰ ਲਵਾਇਆ, ਉਹਨਾਂ ਦੇ ਸੈਕਟਰੀ ਦੀ ਹਾਜ਼ਰੀ ਪਵਾਈ ਵੀ ਆਪਾਂ ਕੱਲ੍ਹ ਨਿਸ਼ਾਨਦੇਹੀ ਤੇ ਆਵਾਂਗੇ। ਅੱਜ ਪਟਵਾਰੀ ਪਟਵਾਰੀ ਗਿਰਦਾਵਰ ਨੇ ਸਾਨੂੰ ਪਰਵਾਨਾ ਵੀ ਬਣਾ ਕੇ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਬੰਦਿਆਂ ਦੀ ਇਤਲਾਹ ਵੀ ਦਿੱਤੀ ਹੈ, ਦਸਤਖਤ ਵੀ ਸਾਰਿਆਂ ਨੇ ਕੀਤੇ ਆ। ਉਹ ਤੋਂ ਬਾਅਦ ਚ ਡਰੋਨ ਵਾਲੇ ਵੀ ਆਏ ਆ, ਜਿਨ੍ਹਾਂ ਦੇ ਦੇ ਨਾਲ ਪੰਦਰਾਂ ਹਜ਼ਾਰ ਰੁਪਈਆ ਆਪਾਂ ਕੀਤਾ ਸੀ ਕਿ ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਦੇਣਾ, ਉਹ ਫੀਸ ਵੀ ਪਹਿਲਾਂ ਮੰਗਦੇ ਆ। ਇੱਕ ਵਜੇ ਤੱਕ ਪਟਵਾਰੀ ਸਾਹਿਬ ਨਹੀਂ ਪਹੁੰਚੇ ਇੱਥੇ। ਅਸੀਂ ਫੋਨ ਕਰਦੇ ਰਹੇ, ਆ ਜੰਨੇ ਆ, ਆ ਜੰਨੇ ਆ, ਲੇਕਿਨ ਉਹ ਬੜੀ ਮੁਸ਼ਕਲ ਦੇ ਨਾਲ ਅਸੀਂ ਕਹਿ ਸੁਣ ਕੇ ਇੱਥੇ ਮੰਗਾਏ ਆ। ਦੂਸਰੀ ਵਾਰ ਗਿਰਦਾਵਰ ਸਾਹਿਬ ਨਾਲ ਮੇਰੀ ਤਿੰਨ ਚਾਰ ਵਾਰੀ ਗੱਲ ਹੋਈ ਹੈ, ਪਰ ਗਿਰਦਾਵਰ ਸਾਹਿਬ ਕਹਿੰਦੇ ਮੈਂ ਮੁਕੇਰੀਆਂ ਮੀਟਿੰਗ ਤੇ ਮੈਂ ਲੱਗਾ ਆਉਣ, ਮੈਂ ਤੁਰਨ ਲੱਗਾ, ਪਟਵਾਰੀ ਸਾਹਿਬ ਆ ਗਏ ਆ, ਨਿਸ਼ਾਨਦੇਹੀ ਸ਼ੁਰੂ ਕਰਾਓ। ਜਦੋਂ ਉਹਨਾਂ ਨੇ ਸਾਰਾ ਬਾਇਓਡਾਟਾ ਫੀਡ ਕਰ ਲਿਆ ਕੰਪਿਊਟਰ ਦੇ ਵਿੱਚ, ਨਿਸ਼ਾਨਦੇਹੀ ਸ਼ੁਰੂ ਕਰਨੀ ਸੀ, ਪਰ ਸਾਨੂੰ ਗਿਆਰਾਂ ਵਜੇ ਦਾ ਸਾਰਾ ਪਿੰਡ ਬੈਠਾ ਸੀ ਇੱਥੇ। ਆ ਹੁਣ ਤਾਂ ਸਾਰੀ ਸੰਗਤ ਚੱਲ ਗਈ ਹੈ ਉਡੀਕ ਉਡੀਕ ਕੇ, ਕੋਈ ਨਿਸ਼ਾਨਦੇਹੀ ਨਹੀਂ ਹੋਈ, ਨਾ ਗਿਰਦਾਵਰ ਸਾਹਿਬ ਮੌਕੇ ਤੇ ਆਏ ਆ। ਜਦੋਂ ਕਿ ਮੇਰੀ ਵੀ ਗੱਲ ਨਾਇਬ ਤਹਿਸੀ ਨਾਇਬ ਸਾਹਿਬ ਜਿਹੜੇ ਆਪਣੇ ਤਹਿਸੀਲਦਾਰ ਮੈਡਮ ਤਲਵਾੜੇ, ਉਹਨਾਂ ਨਾਲ ਵੀ ਗੱਲ ਹੋਈ, ਸਰਦਾਰ ਲਖਵਿੰਦਰ ਸਿੰਘ ਤਹਿਸੀਲਦਾਰ ਮੁਕੇਰੀਆਂ ਨਾਲ ਵੀ ਗੱਲ ਹੋਈ। ਮੈਂ ਉਹਨਾਂ ਨੂੰ ਕਿਹਾ ਜੀ ਵੀ ਸਾਡੀ ਨਿਸ਼ਾਨਦੇਹੀ ਹੈ, ਪਿੰਡ ਦੀ ਪੰਚਾਇਤ ਦੀ ਨਿਸ਼ਾਨਦੇਹੀ ਹੈ, ਕਿਉਂ ਡੱਕੀ ਜਾ ਰਹੀ ਹੈ? ਤੇ ਮੈਨੂੰ ਉਹਨਾਂ ਨੇ ਇਹ ਗੱਲ ਕਹੀ ਵੀ ਦੋ ਮਿੰਟ ਦਿਓ, ਮੈਂ ਦੋ ਮਿੰਟ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦਾ। ਲੇਕਿਨ ਉਹ ਤੋਂ ਬਾਅਦ ਮੈਂ ਬਾਰ-ਬਾਰ ਫੋਨ ਕੀਤਾ ਗਿਆ, ਲੇਕਿਨ ਸਾਨੂੰ ਮੈਨੂੰ ਬਾਰਾਂ ਵਜੇ ਪਤਾ ਲੱਗ ਗਿਆ ਸੀ ਵੀ ਜਿਹੜੀ ਵਿਰੋਧੀ ਧਿਰ ਹੈਗੀ ਹੈ ਉਹ ਮੌਜੂਦਾ ਸਰਕਾਰ ਦੀ ਹੈ। ਆਹ ਜਿਹੜੀ ਜਗ੍ਹਾ ਸਾਰੀ ਹੈ ਇਹ ਉਹਨਾਂ ਦੇ ਕਬਜ਼ੇ ਥੱਲੇ ਆ। ਘੱਟੋ ਘੱਟ ਜਦੋਂ ਦਾ ਇਹ ਇਹ ਕਬਜ਼ਾ ਚਾਲੀ ਪੰਜਾਹ ਸਾਲ ਦਾ, ਸ਼ੁਰੂ ਤੋਂ ਹੀ ਇਹਨਾਂ ਬੰਦਿਆਂ ਨੇ ਇੱਥੇ ਕਣਕ ਬੀਜੀ ਹੈ, ਇਸ ਉਪਜ ਕਰ ਰਹੇ ਆ ਤੇ ਇਹ ਇਹ ਇਹੀ ਸਾਰਾ ਕੁਝ ਕਰ, ਇਹਦੀ ਬਦੌਲਤ ਹੀ ਇਹਨਾਂ ਨੇ ਜਿਹੜੀ ਹੈ ਇਹ ਅੱਜ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ। ਤੇ ਸਾਨੂੰ ਇਹ ਪਤਾ ਲੱਗਦਾ ਵੀ ਜਿਹੜੇ ਸਾਡੇ ਮੌਕੇ ਦੇ ਜਿਹੜੇ ਆ ਹਲਕਾ ਇੰਚਾਰਜ ਆ ਮੁਲਤਾਨੀ ਸਾਹਿਬ, ਇਹ ਸਾਰੀ ਉਹਨਾਂ ਦੀ ਮਿਲੀ ਭੁਗਤ ਨਾਲ, ਉਹਨਾਂ ਦੇ ਜਿਹੜੇ ਚਹੇਤੇ ਆ ਉਹਨਾਂ ਦੀ ਸਾਰੀ ਮਿਲੀ ਭੁਗਤ ਨਾਲ ਹੀ ਪ੍ਰਸ਼ਾਸਨ ਨੂੰ ਡੱਕਿਆ ਗਿਆ। ਜਦ ਕਿ ਸਾਨੂੰ ਅੱਜ ਗਿਆਰਾਂ ਵਜੇ ਦਾ ਟਾਈਮ ਦੇ ਕੇ ਸਾਰਾ ਪਿੰਡ ਵੀ ਇਕੱਠਾ ਕੀਤਾ, ਡਰੋਨ ਵੀ ਆ ਗਏ, ਪਟਵਾਰੀ ਵੀ ਆ ਗਿਆ, ਪਰ ਸਾਡੀ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ। ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਹੋਈ ਹੈ। ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਸਾਡੀ ਸਰਕਾਰ ਆਈ ਸੀ ਤੇ ਆਪਾਂ ਪਿੰਡਾਂ ਦੇ ਵਿੱਚ ਨਜਾਇਜ਼ ਕਬਜ਼ੇ ਹਟਾਏ, ਪਰ ਤੁਹਾਡੇ ਚਹੇਤਿਆਂ ਨੇ ਸ਼ਰੇਆਮ ਗੁੰਡਾਗਰਦੀ ਕਰਕੇ ਇਹ ਕਬਜ਼ਾ ਕੀਤੇ ਆ। ਤੇ ਜੇ ਪੰਚਾਇਤ ਛਡਾਉਣਾ ਚਾਹੁੰਦੀ ਹੈ ਤੇ ਤੁਸੀਂ ਆਪਣੇ ਬੰਦਿਆਂ ਦੇ ਪੱਖ ਵਿੱਚ ਪ੍ਰਸ਼ਾਸਨ ਨੂੰ ਕਹਿ ਕੇ ਇਹ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ, ਜਿਹਦੇ ਨਾਲ ਸਾਡੀ ਉਹੀ ਮੰਗ ਹੈ ਵੀ ਅਸੀਂ ਉਨੱਤੀ ਤਰੀਕ ਤੋਂ ਉਨੱਤੀ ਤੀਹ ਤਰੀਕ ਨੂੰ ਟੂਰਨਾਮੈਂਟ ਅਸੀਂ ਇਸੇ ਜਗ੍ਹਾ 'ਤੇ ਕਰਾਉਣੇ ਚਾਹੁੰਦੇ ਹਾਂ। ਸਾਡੀ ਬੇਨਤੀ ਹੈ।
ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਸਾਡੀ ਇੱਕ ਦੋ ਦਿਨ ਦੇ ਵਿੱਚ ਜਿਹੜੀ ਹੈ ਨਿਸ਼ਾਨਦੇਹੀ ਕਰਾ ਕੇ ਇਹ ਸਾਨੂੰ ਜਿਹੜਾ ਖੇਡ ਦਾ ਗਰਾਊਂਡ ਜਿਹੜਾ ਸਾਨੂੰ ਖਾਲੀ ਕਰਕੇ ਦਿੱਤਾ ਜਾਵੇ, ਤਾਂ ਜੋ ਸਾਡੇ ਆਪਾਂ ਟੂਰਨਾਮੈਂਟ ਕਰਾ ਸਕੀਏ।
ਦੂਜੀ ਤਾਂ ਨਹੀਂ ਮੰਨਦੀ ਫਿਰ ਕੀ ਹੋਊ?
ਅਸੀਂ ਦੇਖੋ, ਉਹ ਚਾਰਾ ਜੋਰੀ ਹੈ। ਅਸੀਂ ਲੀਗਲ ਤੌਰ ਤੇ ਅਸੀਂ ਆਪਣੇ ਵਕੀਲਾਂ ਨਾਲ ਗੱਲ ਕਰਕੇ, ਸਾਰੇ ਇਲਾਕੇ ਨਾਲ ਗੱਲ ਕਰਕੇ, ਸਾਨੂੰ ਜਾਮ ਲਾਉਣੇ ਪੈਣ, ਸਾਨੂੰ ਇਸ ਵਾਸਤੇ ਕੋਰਟ ਵਿੱਚ ਜਾਣਾ ਪਏ, ਜਿੱਥੇ ਜਾਣਾ ਪਵੇ, ਅਸੀਂ ਇਹ ਸਟੇਡੀਅਮ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਜ਼ਰੂਰ ਮੁਹੱਈਆ ਕਰਾਵਾਂਗੇ। ਜਦੋਂ ਤੱਕ ਸਾਡੇ ਦਮ 'ਚ ਦਮ ਹੈਗਾ, ਇਹ ਆਪਾਂ ਜਗ੍ਹਾ ਕਢਾ ਕੇ ਹਟਾਂਗੇ, ਸਾਨੂੰ ਜਿੱਥੇ ਮਰਜ਼ੀ ਜਾਣਾ ਪਵੇ।
ਹੁਣ ਯੁਵਰਾਜ ਜੀ, ਕੀ ਮੁਸ਼ਕਲਾਂ ਆ ਰਹੀਆਂ ਗਰਾਊਂਡ ਨੂੰ ਲੈ ਕੇ?
ਮੇਰਾ ਨਾਮ ਯੁਵਰਾਜ ਸਿੰਘ ਹੈ ਜੀ। ਜੋ ਕਿ ਸਾਡੇ ਪਿੰਡ ਦੇ ਵਿੱਚ ਹਰ ਸਾਲ ਹੀ ਬਹੁਤ ਹੀ ਵੱਡੇ ਪੱਧਰ ਤੇ ਸੰਤ ਬਾਬਾ ਕਰਮ ਸਿੰਘ ਯੂਥ ਕਲੱਬ ਵੱਲੋਂ ਜੋ ਕਬੱਡੀ ਕੱਪ ਕਰਾਏ ਜਾਂਦੇ ਨੇ, ਜੋ ਕਿ ਹਰ ਸਾਲ ਕਿਸੇ ਦੀ ਨਾ ਕਿਸੇ ਜ਼ਮੀਨ, ਕਿਸੇ ਤੋਂ ਕਿਸੇ ਜ਼ਮੀਨ ਲੈਣੀ ਪੈਂਦੀ ਹੈ, ਜੋ ਕਿ ਅੱਜ ਪੰਚਾਇਤ ਵੱਲੋਂ ਸਾਨੂੰ ਜ- ਜ- ਅਹ ਖੇਡ ਦੇ ਮੈਦਾਨ ਲਈ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਉਣ ਲਈ ਆਏ ਸੀ ਬੰਦੇ, ਜੋ ਕਿ ਮ- ਜੋ ਕਿ ਦੂਜੀ ਧਿਰ ਨੇ ਸਾਨੂੰ ਨ- ਇੱਥੇ ਜ- ਇੱਥੇ ਨਹੀਂ ਹੋਣ ਦਿੱਤੀ। ਤੇ ਇਸ ਲਈ ਆਪਾਂ ਸ- ਸਰਕਾਰ ਤੋਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਜ਼ਮੀਨ ਮੁਹੱਈਆ ਕਰਾਈ ਜਾਏ, ਜੋ ਕਿ ਇਹ ਸਾਰੀ ਜੋ ਕਿ ਦੇਖਿਆ ਜਾਵੇ ਇਹ ਸਾਰੀ ਜਗ੍ਹਾ ਇਹਨਾਂ ਨੇ ਮੱਲੀ ਹੋਈ ਹੈ ਦੂਜੀ ਧਿਰ ਨੇ, ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਖੇਡ ਦਾ ਮੈਦਾਨ ਜਲਦੀ ਜਲਦੀ ਮੁਹੱਈਆ ਕਰਵਾਇਆ ਜਾਏ।
ਸਰ, ਜਿਹੜੀ ਅੱਜ ਇਹ ਪ੍ਰੋਬਲਮ ਆਈ ਜਗ੍ਹਾ ਦੀ, ਕੀ ਇਹਦਾ ਫੰਡਾ ਹੈ?
ਦੇਖੋ, ਇਹ ਪੰਚਾਇਤ ਦੀ ਜ਼ਮੀਨ ਇੱਥੇ ਦੋ ਢਾਈ ਕਿੱਲੇ, ਤੇ ਜਿੱਥੇ ਸਰਕਾਰ ਸ਼ੁਰੂਆਤ 'ਚ ਹੀ ਉਹ ਸਰਕਾਰ ਦੇ ਮੰਤਰੀਆਂ ਨੇ ਜ਼ਮੀਨਾਂ ਤੇ ਜਾ ਕੇ ਜ਼ਮੀਨਾਂ ਦੇ ਕਰਜ਼ੇ ਕਬਜ਼ੇ ਜਿਹੜੇ ਛਡਾਏ ਸੀ, ਪਰ ਅੱਜ ਇੱਥੇ ਜਿਹੜੀ ਅਹ, ਹਰ ਸਾਲ ਬਾਬਾ ਕਰਮ ਸਿੰਘ ਯੂਥ ਕਲੱਬ ਵੱਲੋਂ ਟੂਰਨਾਮੈਂਟ ਬਹੁਤ ਵੱਡੇ ਪੱਧਰ ਤੇ ਕੀਤਾ ਜਾਂਦਾ, ਜਿਹਦੇ ਵਿਦੇਸ਼ਾਂ 'ਚ ਵੀ ਚਰਚੇ ਹੈ। ਉਹ ਹਰ ਵਾਰ ਕਿਤੇ ਕਿਸੇ ਤੋਂ ਮੁੱਲ ਲੈ ਕੇ ਜਗ੍ਹਾ ਅਹ, ਕਿਰਾਏ ਤੇ ਲੈ ਕੇ ਕਰਦੇ ਆ। ਇਸ ਵਾਰ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਕਿਹਾ ਇੱਥੇ ਦੋ ਢਾਈ ਕਿੱਲੇ ਪੰਚਾਇਤ ਦੀ ਜਗ੍ਹਾ ਹੈ, ਤੇ ਜਿੱਲੇ ਉਹਦੀ ਨਿਸ਼ਾਨਦੇਹੀ ਕਰਾਉਣ ਲੱਗੇ ਤਾਂ ਇੱਥੇ ਲਾਗੇ ਲੋਕਾਂ ਨੇ ਉਸ ਜਗ੍ਹਾ ਦੇ ਵਿੱਚ ਕਣਕ ਬੀਜੀ ਹੈ। ਆਹ ਦੇਖੋ, ਮੋਗੀਆਂ ਲਾਈਆਂ ਆ, ਸਰਕਾਰੀ ਜਗ੍ਹਾ ਦੇ ਵਿੱਚ ਮੋਗੀਆਂ ਲਾਈਆਂ ਪਾਣੀ ਵਾਲੀਆਂ। ਤੇ ਜਿੱਥੇ ਪੰਜਾਬ ਦਾ ਨੌਜਵਾਨ ਗਲਤ ਨਸ਼ਿਆਂ ਦੇ ਵੱਲ ਜਾ ਰਿਹਾ ਜਾਂ ਹੋਰ ਗਲਤ ਗੱਲਾਂ ਵੱਲ ਨੂੰ ਜਾ ਰਿਹਾ, ਉੱਥੇ ਇਸ ਪਿੰਡ ਦੇ ਜਿਹੜੇ ਨੌਜਵਾਨ ਹੈ, ਉਹ ਨੌਜਵਾਨਾਂ ਨੂੰ ਇੱਕ ਵਧੀਆ ਸੇਧ ਦੇ ਰਹੇ ਹੈ ਕਬੱਡੀ ਕੱਪ ਹਰ ਸਾਲ ਕਰਾ ਕੇ। ਪਰ ਉਹਦੇ ਵਾਸਤੇ ਗਰਾਊਂਡ ਵਾਸਤੇ ਜਗ੍ਹਾ ਚਾਹੀਦੀ। ਨੌਜਵਾਨ ਉਤਸ਼ਾਹਿਤ ਸੀ ਵੀ ਅੱਜ ਜਿਹੜਾ ਨਿਸ਼ਾਨਦੇਹੀ ਹੋਣੀ ਹੈ, ਸਾਨੂੰ ਪੰਜ ਸੱਤ ਅਮ, ਜਿਹੜੀਆਂ ਕਨਾਲਾਂ, ਦਸ ਕਨਾਲਾਂ ਜਗ੍ਹਾ ਮਿਲ ਜਾਣੀ ਹੈ। ਪਰ ਮੌਕੇ ਦੀ ਸਰਕਾਰ ਦੀ ਸ਼ਹਿ ਤੇ ਗਰਦਾਵਰ ਜਿਹੜਾ ਉਹ ਭੱਜ ਗਿਆ, ਉਹ ਆਇਆ ਹੀ ਨਹੀਂ। ਪਹਿਲਾਂ ਉਹਨੇ ਆਖਿਆ ਵੀ ਮੈਂ ਆ ਰਿਹਾ, ਵੀ ਜਦੋਂ ਫੋਨ ਗਿਆ ਮੌਕੇ ਦੀ ਸਰਕਾਰਾਂ ਦਾ ਤੇ ਉਹ ਉੱਥੇ ਹੀ ਰਹਿ ਗਿਆ, ਤੇ ਪਟਵਾਰੀ ਆਇਆ ਸੀ, ਉਹਨੇ ਫੀਡ ਕੀਤਾ ਤੇ ਉਹ ਵੀ ਚਲਾ ਗਿਆ। ਪਰ ਉਹਦੇ ਵੱਲੋਂ ਕੋਈ ਨਲਾਇਕੀ ਨਹੀਂ ਸੀ, ਕਿਉਂਕਿ ਡਰੋਨ ਮੰਗਾਇਆ, ਉਹਦੀ ਫੀਸ ਦੇਣੀ ਸੀ, ਪਰ ਫਾਇਦਾ ਹੀ ਕੋਈ ਨਹੀਂ ਸੀ ਨਿਸ਼ਾਨਦੇਹੀ ਦਾ, ਜਿੰਨਾ ਚਿਰ ਗਰਦਾਵਰ ਤੋਂ ਬਗੈਰ ਨਿਸ਼ਾਨਦੇਹੀ ਹੋ ਹੀ ਨਹੀਂ ਸਕਦੀ, ਕਿਉਂਕਿ ਤੇ ਸਾਈਨਾਂ ਦੇ ਨਾਲ ਹੀ ਨਕਲ ਮਿਲਣੀ ਸੀ। ਇਸ ਕਰਕੇ ਇਸ ਸਰਕਾਰ ਨੇ ਅੱਜ ਇੱਕ ਬਹੁਤ ਹੀ ਅਨੋਖੀ ਮਿਸਾਲ ਮੁਕੇਰੀਆਂ ਕੰਸਟੀਚੁਐਂਸੀ ਦੇ ਵਿੱਚ ਪਿੰਡ ਗੇਰਾ 'ਚ ਕੀਤੀ ਹੈ ਭਈ ਜਿਹੜਾ ਕਬਜ਼ਾ ਹੈ ਆਪਣੇ ਬੰਦਿਆਂ ਦਾ, ਉਹਨੂੰ ਬਹਾਲ ਰੱਖਿਆ ਜਾਏ। ਸਰਕ ਸਰਕਾਰੀ ਜ਼ਮੀਨ ਦੇ ਉੱਤੇ ਜਿਹੜਾ ਦੋ ਕਿੱਲੇ ਜ਼ਮੀਨ ਨੱਪੀ ਹੋਈ ਹੈ, ਉਹ ਕਬਜ਼ਾ ਜਾਏ ਨਾ ਕਿਤੇ, ਸਾਡੇ ਬੰਦੇ ਖਾਣ ਕਮਾਣ, ਲੇਕਿਨ ਜਿਹੜਾ ਯੂਥ ਹੈ ਉਹ ਮਾੜੇ ਬੰਨੇ ਜਾਏ, ਯੂਥ ਨਸ਼ੇ ਕਰੇ, ਖੇਡੇ ਨਾ। ਔਰ ਖੇਡ ਜਿਹੜਾ ਬੰਦਾ ਸਪੋਰਟਸਮੈਨ ਹੈ, ਉਹ ਹਰ ਚੀਜ਼ ਤੋਂ, ਨਸ਼ਿਆਂ ਤੋਂ, ਹਰ ਚੀਜ਼ ਤੋਂ, ਭੈੜੀਆਂ ਚੀਜ਼ਾਂ ਤੋਂ ਦੂਰ ਰਹਿੰਦਾ।
ਇੱਕ ਤੋਂ ਨਾਰਾ ਲਾਇਆ ਪਿਆ ਯੁੱਧ ਨਸ਼ਿਆਂ ਵਿਰੁੱਧ, ਆ ਦਿਸਦਾ ਹੈ ਹੁਣ ਜੀ?
ਦੇਖੋ ਜੀ, ਇਹ ਤਾਂ ਨਸ਼ੇ ਵੱਲ ਧਕੇਲ ਰਹੇ ਨੌਜਵਾਨ ਵੀ ਖੇਡੋ ਨਾ, ਅਸੀਂ ਇਹ ਜ਼ਮੀਨਾਂ ਵਾਹੁਣੀਆਂ ਜਿਹੜੀਆਂ ਸਰਕਾਰੀ ਹੈ ਆਮ ਆਦਮੀ ਵਾਲਿਆਂ ਨੇ। ਤੇ ਮੁੰਡੇ ਜਿਹੜੇ ਉਹਨਾਂ ਅੱਜ ਮਾਯੂਸ ਹੈ ਸਾਡਾ ਨੌਜਵਾਨ ਪਿੰਡ ਦਾ, ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਨਿਸ਼ਾਨਦੇਹੀ ਨਹੀਂ ਹੋਈ, ਤੇ ਆਪਾਂ ਇੱਕ ਮੰਗ ਕਰਦੇ ਹਾਂ ਉਨੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੀ ਸਰਕਾਰ ਨਿਸ਼ਾਨਦੇਹੀ ਕਰਾਵੇ, ਨਹੀਂ ਤਾਂ ਜੋ ਸਰਪੰਚ ਸਾਹਿਬ ਸਾਡੇ ਜਥੇਦਾਰ ਕਿਰਪਾਲ ਸਿੰਘ ਗੇਰਾ ਜੀ, ਗੁਰੂ ਨਾਨਕ ਸੇਵਾ ਸੁਸਾਇਟੀ ਦੇ ਜਿਹੜੇ ਆਲ ਇੰਡੀਆ ਦੇ ਚੇਅਰਮੈਨ ਹੈ, ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਉਸ ਤੇ ਅਸੀਂ ਪੂਰਾ ਅਮਲ ਕਰਾਂਗੇ।